ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਤੁਹਾਨੂੰ ਉਹ ਤਿੰਨ ਗੱਲਾਂ ਦੱਸਾਂਗੇ ਜਿਨ੍ਹਾਂ ਗੱਲਾਂ ਨੂੰ ਮੰਨ ਕੇ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ ਰਹਿ ਸਕਦੇ ਹੋ, ਕਿਉਂਕਿ ਅੱਜ ਦੇ ਸਮੇਂ ਵਿੱਚ ਕਾਫੀ ਜ਼ਿਆਦਾ ਲੋਕ ਇਹੋ ਜਿਹੇ ਨੇ ਜਿਹੜੇ ਕਿ ਬਿਨ ਮਤਲਬ ਦੀਆਂ ਟੈਨਸ਼ਨਾਂ ਨੂੰ ਆਪਣੇ ਸਿਰ ਤੇ ਪਾਈ ਰੱਖਦੇ ਨੇ, ਬਿਨ ਮਤਲਬ ਦੀਆਂ ਟੈਨਸ਼ਨਾਂ ਨੂੰ ਸਹੇੜੀ ਜਾਂਦੇ ਨੇ, ਜਿਸ ਦੇ ਕਾਰਨ ਉਹ ਜ਼ਿੰਦਗੀ ਵਿੱਚ ਖੁਸ਼ ਨਹੀਂ ਰਹਿੰਦੇ, ਹਰ ਸਮੇਂ ਦੁਖੀ ਰਹਿੰਦੇ ਨੇ, ਦੁੱਖ ਤਕਲੀਫਾਂ ਦੇ ਵਿੱਚ ਘਿਰੇ ਰਹਿੰਦੇ ਨੇ। ਤੁਹਾਡੇ ਸਰਕਲ ਦੇ ਵਿੱਚ ਵੀ ਦੋਸਤੋ ਇਹੋ ਜਿਹੇ ਕਾਫੀ ਲੋਕ ਹੋਣਗੇ ਜਿਨ੍ਹਾਂ ਨੂੰ ਤੁਸੀਂ ਕਦੇ ਜ਼ਿੰਦਗੀ 'ਚ ਹੱਸਦੇ ਦੇਖਿਆ ਹੀ ਨਹੀਂ ਹੋਣਾ। ਤੁਸੀਂ ਗੌਰ ਨਾਲ ਸੋਚਿਓ, ਬਹੁਤ ਜ਼ਿਆਦਾ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਤੁਸੀਂ ਕਦੇ ਹੱਸਦੇ ਹੀ ਨਹੀਂ ਦੇਖਿਆ ਹੋਣਾ, ਹਰ ਸਮੇਂ ਸੀਰੀਅਸ ਆਫ, ਮੂਡ ਆਫ ਕਰੀ ਰੱਖਦੇ ਨੇ, ਇਦਾਂ ਦੇ ਕਾਫੀ ਲੋਕ ਹੋਣਗੇ। ਸੋ ਦੋਸਤੋ, ਤਿੰਨ ਗੱਲਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਮੰਨ ਕੇ ਤੁਸੀਂ ਖੁਸ਼ ਰਹਿ ਸਕਦੇ ਹੋ, ਉਹ ਤੁਹਾਨੂੰ ਦੱਸਦੇ ਹਾਂ। ਪਰ ਹਲੇ ਤੱਕ ਜੇ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਨੰਬਰ 1 ਤੇ ਆ ਗਿਆ ਦੋਸਤੋ, ਸਹਾਰੇ ਲੱਭਣਾ। ਆਪਾਂ ਨਾ ਸਹਾਰੇ ਬਹੁਤ ਲੱਭਦੇ ਹਾਂ ਜ਼ਿੰਦਗੀ ਦੇ ਵਿੱਚ ਕਿ ਸਾਨੂੰ ਕੋਈ ਸਹਾਰਾ ਲੱਭ ਜੇ, ਮੈਂ ਰੋਣਾ, ਮੈਨੂੰ ਰੋਣ ਲਈ ਮੋਢਾ ਲੱਭ ਜੇ। ਮਤਲਬ ਇਹੋ ਜਿਹੀ ਸਿਚੁਏਸ਼ਨ ਆਪਣੀ ਬਣੀ ਰਹਿੰਦੀ ਆ, ਮਤਲਬ ਹਰ ਸਮੇਂ ਸਹਾਰੇ ਦੀ ਭਾਲ ਦੇ ਵਿੱਚ ਹੀ ਰਹਿੰਦੇ ਹਾਂ ਆਪਾਂ। ਸੋ ਦੋਸਤੋ, ਕਦੇ ਵੀ ਆਪਣੇ ਆਪ ਨੂੰ ਇਦਾਂ ਦਾ ਨਾ ਬਣਾਇਆ ਕਰੋ, ਆਪਣੇ ਆਪ ਨੂੰ ਅੰਦਰੋਂ ਮਜ਼ਬੂਤ ਬਣਾਓ, ਆਪਣੇ ਆਪ ਨੂੰ ਅੰਦਰੋਂ ਇੰਨਾ ਵਧੀਆ ਬਣਾਓ ਕਿ ਤੁਹਾਨੂੰ ਸਹਾਰੇ ਦੀ ਲੋੜ ਹੀ ਨਾ ਪਵੇ। ਬਿਨ ਸਹਾਰੇ ਤੋਂ ਹੀ ਤੁਸੀਂ ਜ਼ਿੰਦਗੀ ਵਿੱਚ ਖੁਸ਼ ਰਹੋ ਤੇ ਆਪਣੇ ਆਪ ਨੂੰ ਕਾਮਯਾਬ ਕਰਦੇ ਰਹੋ, ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਇੱਥੇ ਆਪਾਂ ਇੱਕ ਗੱਲ ਹੋਰ ਲੈ ਲੈਂਦੇ ਆ ਕਿ ਕਈ ਲੋਕ ਕਹਿੰਦੇ ਹੁੰਦੇ ਆ ਕਿ ਜ਼ਿੰਦਗੀ ਵਿੱਚ ਅਸਲ ਵਿੱਚ ਕਾਮਯਾਬ ਬੰਦਾ ਉਹ ਇਨਸਾਨ ਕਾਮਯਾਬ ਹੁੰਦਾ ਜਿਹਦੇ ਬਹੁਤ ਜ਼ਿਆਦਾ ਰਿਸ਼ਤੇਦਾਰ, ਸਰਕਲ ਬਹੁਤ ਵੱਡਾ ਹੋਵੇ, ਮਤਲਬ ਕਿ ਉਹਦੇ ਦੂਰ ਦੂਰ ਤੱਕ ਜਾਣ ਪਹਿਚਾਣ ਵਾਲੇ ਲੋਕ ਹੋਣ ਉਸ ਨੂੰ, ਮਤਲਬ ਉਹਦਾ ਸਰਕਲ ਕਾਫੀ ਜ਼ਿਆਦਾ ਵੱਡਾ ਹੋਵੇ, ਉਹ ਬੰਦਾ ਕਾਮਯਾਬ ਹੁੰਦਾ। ਨਹੀਂ ਦੋਸਤੋ, ਜ਼ਿੰਦਗੀ ਵਿੱਚ ਅਸਲ ਵਿੱਚ ਕਾਮਯਾਬ ਬੰਦਾ ਉਹ ਹੁੰਦਾ ਜਿਹੜੇ ਬੰਦੇ ਨੂੰ ਇਕੱਲਾ ਛੱਡ ਦਿੱਤਾ ਗਿਆ ਹੋਵੇ, ਮਤਲਬ ਕਿ ਉਹਦੀ ਮਦਦ ਦੇ ਲਈ ਕੋਈ ਵੀ ਅੱਗੇ ਨਾ ਆਇਆ ਹੋਵੇ, ਉਹ ਹਰ ਸਮੇਂ ਆਪਣੇ ਆਪ ਨੂੰ ਇਕੱਲਾ ਹੀ ਮਹਿਸੂਸ ਕਰਦਾ ਹੋਵੇ। ਤੇ ਜਦੋਂ ਸਾਰਿਆਂ ਨੂੰ ਇਹ ਲੱਗਣ ਲੱਗ ਜਾਵੇ ਵੀ ਹੁਣ ਇਹ ਜ਼ਿੰਦਗੀ 'ਚ ਇਕੱਲਾ ਰਹਿ ਗਿਆ, ਹੁਣ ਦੇਖਦੇ ਹਾਂ ਆਪਾਂ ਹੁਣ ਇਹ ਕਿਵੇਂ ਤਰੱਕੀ ਕਰੂਗਾ, ਹੁਣ ਇਹ ਕਿਵੇਂ ਕਾਮਯਾਬ ਹੋ ਜਾਵੇਗਾ, ਤੇ ਫਿਰ ਵੀ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਵੋ, ਜ਼ਿੰਦਗੀ ਵਿੱਚ ਤਰੱਕੀ ਕਰ ਲਵੋ। ਮਤਲਬ ਕਿ ਸਾਰਿਆਂ ਦਾ ਇਹ ਜ਼ੋਰ ਲੱਗਿਆ ਹੋਵੇ ਕਿ ਤੁਸੀਂ ਕਾਮਯਾਬ ਨਹੀਂ ਹੋ ਸਕਦੇ ਤੇ ਉਸ ਦੇ ਉਲਟ ਤੁਸੀਂ ਜ਼ਿੰਦਗੀ ਵਿੱਚ ਇਕੱਲੇ ਰਹਿ ਕੇ ਵੀ ਆਪਣੇ ਆਪ ਨੂੰ ਕਾਮਯਾਬ ਕਰ ਲਿਆ ਹੋਵੇ, ਫਿਰ ਉਸ ਇਨਸਾਨ ਨੂੰ ਅਸਲ ਵਿੱਚ ਕਾਮਯਾਬ ਇਨਸਾਨ ਕਿਹਾ ਜਾਂਦਾ। ਅਸਲੀ ਜੇਤੂ ਤਾਂ ਉਹੀ ਹੁੰਦਾ ਜਿਸ ਨੇ ਜ਼ਿੰਦਗੀ ਵਿੱਚ ਲੜ ਲੜ ਕੇ, ਮਿਹਨਤ ਕਰ ਕਰਕੇ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੋਵੇ। ਆਪਣੇ ਆਪ ਨੂੰ ਅੰਦਰੋਂ ਇੰਨਾ ਮਜ਼ਬੂਤ ਬਣਾਓ ਦੋਸਤੋ ਕਿ ਤੁਹਾਨੂੰ ਸਹਾਰੇ ਲੱਭਣ ਦੀ ਲੋੜ ਹੀ ਨਾ ਪਵੇ। ਕਿਸੇ ਤੋਂ ਤੁਹਾਨੂੰ ਉਮੀਦ, ਮਤਲਬ ਕਿਸੇ ਤੋਂ ਵੀ ਕੋਈ ਉਮੀਦ ਨਾ ਰੱਖੋ, ਤੁਹਾਨੂੰ ਉਮੀਦ ਦੀ ਲੋੜ ਹੀ ਨਾ ਪਵੇ। ਆਪਣੇ ਆਪ ਨੂੰ ਹੀ ਇੰਨਾ ਤੁਸੀਂ ਕਾਮਯਾਬ ਬਣਾਓ। ਇਹ ਉਮੀਦ ਨਾ ਰੱਖੋ ਕਿ ਹਰ ਸਮੇਂ ਤੁਹਾਡਾ ਦੁੱਖ ਵੰਡਾਉਣ ਦੇ ਲਈ ਕੋਈ ਨਾ ਕੋਈ ਆਵੇ। ਮਤਲਬ ਇਹ ਉਮੀਦ ਕਰਨੀ ਤੁਸੀਂ ਬੰਦ ਕਰ ਦਿਓ, ਕਿਉਂਕਿ ਇਹ ਜ਼ਰੂਰੀ ਨਹੀਂ ਕਿ ਦੁੱਖ ਹਰ ਸਮੇਂ ਦੁੱਖ ਵੰਡਾਉਣ ਦੇ ਲਈ ਤੁਹਾਡੇ ਕੋਲ ਕੋਈ ਨਾ ਕੋਈ ਆਵੇਗਾ। ਤੇ ਜੇ ਤੁਸੀਂ ਐਵੇਂ ਹੀ ਹਰ ਵੇਲੇ ਆਪਣੇ ਦੁੱਖ, ਅੰਦਰਲੇ ਭੇਦ, ਆਪਣੀਆਂ ਗੱਲਾਂ ਹਰ ਕੋਲ ਹੀ ਫਰੋਲ ਕੇ ਰੱਖ ਦੇਵੋਗੇ ਤਾਂ ਕਈ ਵਾਰ ਲੋਕ ਤੁਹਾਡਾ ਮਜ਼ਾਕ ਵੀ ਉਡਾ ਦਿੰਦੇ ਆ, ਤੁਹਾਡਾ ਮਜ਼ਾਕ ਵੀ ਬਣਾ ਦਿੰਦੇ ਆ। ਇਸ ਦੀ ਆਪਾਂ ਇੱਕ ਛੋਟੀ ਜਿਹੀ ਉਦਾਹਰਨ ਲੈ ਲੈਂਦੇ ਆ। ਇੱਕ ਨਾ ਸੀਰੀਅਲ ਦਾ ਸੀਨ ਆ ਇਹ। ਉਹਦੇ ਵਿੱਚ ਕੀ ਹੁੰਦਾ ਕਿ ਇੱਕ ਮਾਮੇ ਭਾਣਜੇ ਦੀ ਗੱਲ ਆ। ਅਸਲ ਵਿੱਚ ਹਰੇਕ ਆਪਾਂ ਮਾਮੇ ਭਾਣਜੇ ਦੀ ਗੱਲ ਨਹੀਂ ਕਰਦੇ, ਇਹ ਇੱਕ ਨਾਟਕ ਦੇ ਵਿੱਚ ਸੀਨ ਹੁੰਦਾ ਤੇ ਗੁੱਸਾ ਨਾ ਕਰਿਓ, ਮਤਲਬ ਕਿ ਸਾਰੇ ਮਾਮੇ ਵੀ ਇਹੋ ਜਿਹੇ ਨਹੀਂ ਹੁੰਦੇ ਦੋਸਤੋ, ਇਹ ਸਾਰਿਆਂ ਦੇ ਲਾਗੂ ਨਹੀਂ ਹੁੰਦਾ। ਕੀ ਹੁੰਦਾ ਨਾ, ਇੱਕ ਵਾਰ ਮਾਮੇ ਭਾਣਜਾ ਕੀ ਕਰਦੇ ਆ, ਉਹ ਜਿਹੜਾ ਭਾਣਜਾ ਹੁੰਦਾ ਮਾਮੇ ਦਾ, ਉਹ ਆਪਣੇ ਘਰੇ ਨਾ ਉਹਨੂੰ ਲੋੜ ਹੁੰਦੀ ਹੈ, ਥੋੜਾ ਜਿਹਾ ਸ਼ੈੱਡ ਪਾਉਣਾ ਹੁੰਦਾ, ਮਤਲਬ ਕਿ ਥੋੜੀ ਜਿਹੀ ਛੱਤ ਪਾਉਣੀ ਹੁੰਦੀ ਆ, ਉਹਦਾ ਉਹ ਸਰਦਾ ਨਹੀਂ ਹੁੰਦਾ। ਉਹ ਭਾਣਜੇ ਦਾ ਉਹ ਛੱਤ ਪਾਈ ਬਿਨਾਂ ਸਰਦਾ ਨਹੀਂ ਹੁੰਦਾ, ਉਸਦੀ ਮਜਬੂਰੀ ਹੁੰਦੀ ਹੈ ਉਹ ਛੱਤ ਪਾਉਣੀ, ਤੇ ਉਹ ਛੱਤ ਪਾ ਲੈਂਦਾ। ਤੇ ਜਿਹੜਾ ਉਹਦਾ ਮਾਮਾ ਹੁੰਦਾ ਉਹ ਦੇਖਣ ਲਈ ਆਉਂਦਾ ਕਿ ਦੇਖੀਏ ਤਾਂ ਭਾਣਜੇ ਨੇ ਕੀ ਰੰਗ ਲਾ ਲਏ, ਘਰੇ ਜਾ ਕੇ ਦੇਖ ਕੇ ਆਈਏ। ਉਹ ਜਦੋਂ ਮਾਮਾ ਦੇਖਣ ਲਈ ਆਉਂਦਾ, ਉਹ ਜਿਹੜਾ ਭਾਣਜਾ ਕਹਿੰਦਾ ਕਿ ਜੀ ਅਸੀਂ ਤਾਂ ਇੰਨਾ ਕੁ ਕੀਤਾ ਵਾ, ਇਹਦੀ ਸਾਨੂੰ ਬਹੁਤ ਜ਼ਿਆਦਾ ਲੋੜ ਸੀ, ਮਤਲਬ ਇਹਦੇ ਬਿਨਾਂ ਸਾਡਾ ਸਰਦਾ ਨਹੀਂ ਸੀ ਤੇ ਬਹੁਤ ਜ਼ਿਆਦਾ ਟਾਈਟ ਹੋ ਗਿਆ ਸਾਡਾ ਕੰਮ, ਹੁਣ ਸਾਨੂੰ ਔਖਾ ਹੋਇਆ ਪਿਆ ਵਾ। ਉਹ ਜਿਹੜਾ ਮਾਮਾ ਸੀ ਉਹਦਾ, ਉਹ ਕਹਿੰਦਾ ਕਿ ਜੇ ਤੂੰ ਇੰਨੇ ਹੀ ਟਾਈਟ ਸੀ, ਤੈਨੂੰ ਇੰਨੇ ਹੀ ਪੈਸੇ ਦੀ ਤੰਗੀ ਸੀ, ਫਿਰ ਤੂੰ ਇਹ ਪੰਗਾ ਹੀ ਕਿਉਂ ਲਿਆ? ਮਤਲਬ ਕਿ ਮਦਦ ਤਾਂ ਕੀ ਕਰਨੀ ਆ, ਉਹਦਾ ਮਜ਼ਾਕ ਉਡਾਉਣਗੇ। ਮਤਲਬ ਕਿ ਤੁਸੀਂ ਆਪਣੇ ਆਪ ਨੂੰ ਜ਼ਿੰਦਗੀ ਵਿੱਚ ਅੰਦਰੋਂ ਮਜ਼ਬੂਤ ਬਣਾਓ, ਮੁਸੀਬਤਾਂ ਦੇ ਨਾਲ ਹਰ ਸਮੇਂ ਲੜਨ ਲਈ ਤੁਸੀਂ ਤਿਆਰ ਹੋਵੋ। ਜੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਮੁਸੀਬਤਾਂ ਆਉਂਦੀਆਂ ਤਾਂ ਤੁਸੀਂ ਉਸ ਦੇ ਨਾਲ ਲੜਨ ਲਈ ਹਰ ਸਮੇਂ ਤਿਆਰ ਰਹੋ। ਇਹ ਦੋਸਤੋ ਸਾਰਾ ਕੁਝ ਤੁਸੀਂ ਤਾਂ ਕਰ ਸਕਦੇ ਹੋ ਜੇ ਤੁਸੀਂ ਪਰਮਾਤਮਾ ਵਿੱਚ ਯਕੀਨ ਰੱਖ ਕੇ ਆਪਣੀ ਮਿਹਨਤ ਕਰਦੇ ਰਹੋਗੇ, ਆਪਣਾ ਕੰਮਕਾਰ ਵਧੀਆ ਢੰਗ ਦੇ ਨਾਲ ਕਰਦੇ ਰਹੋਗੇ ਤੇ ਕਿਸੇ ਤੋਂ ਵੀ ਕੋਈ ਸਹਾਰੇ ਦੀ ਉਮੀਦ ਨਾ ਰੱਖੋਗੇ। ਨੰਬਰ 2 ਤੇ ਆ ਗਿਆ ਕਿ ਆਪਣੇ ਆਪ ਵਿੱਚ ਨੁਕਸ ਕੱਢਣੇ ਬੰਦ ਕਰੋ। ਅਸਲ ਵਿੱਚ ਦੋਸਤੋ ਬਹੁਤ ਜ਼ਿਆਦਾ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਦੂਜਿਆਂ ਦੇ ਵਿੱਚ ਨੁਕਸ ਕੱਢਦੇ ਰਹਿੰਦੇ ਨੇ, ਦੂਜਿਆਂ ਦੀਆਂ ਕਮੀਆਂ ਕੱਢਦੇ ਰਹਿੰਦੇ ਨੇ। ਪਰ ਇਸ ਤੋਂ ਵੀ ਵੱਡੀ ਬਿਮਾਰੀ ਆ ਜਿਹੜੇ ਕਿ ਆਪਣੇ ਆਪ ਵਿੱਚ ਕਮੀਆਂ ਕੱਢਦੇ ਰਹਿੰਦੇ ਨੇ, ਆਪਣੇ ਆਪ ਨੂੰ ਹੀ ਕੋਸੀ ਜਾਂਦੇ ਨੇ ਕਿ ਮੈਂ ਕਿੱਦਾਂ ਦਾ, ਮੈਨੂੰ ਪਰਮਾਤਮਾ ਨੇ ਕਿਹੋ ਜਿਹੀ ਜ਼ਿੰਦਗੀ ਦੇਤੀ, ਮੇਰਾ ਤਾਂ ਕੁਝ ਵੀ ਨਹੀਂ ਬਣ ਸਕਦਾ। ਮਤਲਬ ਕਿ ਹਰ ਸਮੇਂ ਜ਼ਿੰਦਗੀ ਵਿੱਚ ਨੈਗੇਟਿਵ ਸੋਚ ਰੱਖਦੇ ਨੇ ਆਪਣੀ ਜ਼ਿੰਦਗੀ ਦੇ ਪ੍ਰਤੀ। ਐਵੇਂ ਕਈ ਲੋਕ ਇਹ ਗੱਲ ਕਹੀ ਜਾਂਦੇ ਰਹਿੰਦੇ ਨੇ ਕਿ ਸਾਡੀ ਤਾਂ ਜੀ ਕਿਸਮਤ ਹੀ ਮਾੜੀ ਆ, ਸਾਡੇ ਤਾਂ ਨਸੀਬਾਂ 'ਚ ਹੀ ਗਰੀਬੀ ਲਿਖੀ ਆ, ਅਸੀਂ ਤਾਂ ਬਸ ਐਂ ਹੀ ਆਪਣੀ ਜ਼ਿੰਦਗੀ ਕੱਢ ਲੈਣੀ ਆ, ਅਸੀਂ ਤਾਂ ਕਾਮਯਾਬ ਹੋ ਹੀ ਨਹੀਂ ਸਕਦੇ, ਸਾਡਾ ਤਾਂ ਸਮਾਂ ਐਂ ਹੀ ਲੰਘ ਜਾਣਾ। ਮਤਲਬ ਕਿ ਹਰ ਸਮੇਂ ਆਪਣੇ ਆਪ ਨੂੰ ਕੋਸੀ ਜਾਣਾ, ਕੀ ਫਾਇਦਾ ਇਹੋ ਜਿਹੀਆਂ ਗੱਲਾਂ ਦਾ ਕਿ ਤੁਸੀਂ ਆਪਣੇ ਆਪ ਨੂੰ ਹੀ ਕੋਸੀ ਜਾਂਦੇ ਹੋ ਤੇ ਦੂਜੇ ਦੀ ਕੋਈ ਚੀਜ਼ਾਂ ਦੇਖ ਦੇਖ ਕੇ ਝੁਰੀ ਜਾਣਾ ਕਿ ਜੀ ਉਹ ਤਾਂ ਐਂ ਕਾਮਯਾਬ ਹੋ ਗਿਆ। ਯਾਰ ਜੇ ਉਹ ਕਾਮਯਾਬ ਹੋ ਗਿਆ, ਤੁਸੀਂ ਕਿਉਂ ਨਹੀਂ ਹੋ ਸਕਦੇ? ਤੁਸੀਂ ਵੀ ਹੋ ਸਕਦੇ ਹੋ। ਪਰਮਾਤਮਾ ਨੇ ਦੋ ਹੀ ਹੱਥ ਤੁਹਾਨੂੰ ਦਿੱਤੇ ਆ, ਦੋ ਹੀ ਲੱਤਾਂ ਤੁਹਾਨੂੰ ਦਿੱਤੀਆਂ। ਜੇ ਦੂਜੇ ਦੀ ਤੁਸੀਂ ਚੀਜ਼ਾਂ ਦੇਖ ਕੇ ਝੁਰਦੇ ਹੋ ਤਾਂ ਉਹ ਝੁਰਨਾ ਬੰਦ ਕਰ ਦਿਓ ਤੇ ਆਪਣੇ ਆਪ ਨੂੰ ਵੀ ਦੂਜੇ ਵਰਗਾ ਵਧੀਆ, ਜਿਹੜਾ ਵਧੀਆ ਵਾ ਉਹਦੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰੋ। ਜੇ ਉਹ ਕਾਮਯਾਬ ਹੋ ਸਕਦਾ ਤਾਂ ਤੁਸੀਂ ਵੀ ਜ਼ਰੂਰ ਕਾਮਯਾਬ ਹੋ ਸਕਦੇ ਹੋ, ਪਰ ਉਹਦੇ ਲਈ ਸ਼ਰਤ ਇਹ ਹੈ ਕਿ ਤੁਹਾਡੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ, ਤੁਹਾਡੇ ਅੰਦਰ ਜਨੂਨ ਹੋਣਾ ਚਾਹੀਦਾ ਕਿ ਮੈਂ ਆਹ ਕੰਮ ਨੂੰ ਕਰਨਾ। ਉਹਦੇ ਲਈ ਦਿਨ ਰਾਤ ਇੱਕ ਕਰ ਦਿਓ, ਮਿਹਨਤ ਕਰ ਲਓ, ਬਾਕੀ ਪਰਮਾਤਮਾ ਤੇ ਸਾਰਾ ਕੁਝ ਛੱਡ ਦਿਓ। ਫਿਰ ਦੇਖਿਓ ਤੁਹਾਡੀ ਮਿਹਨਤ ਨੂੰ ਪਰਮਾਤਮਾ ਕਿਵੇਂ ਰੰਗ ਲਾਉਂਦਾ, ਉਹ ਤੁਹਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਣਾ ਕਿ ਇਹ ਕੰਮ ਕਦੋਂ ਹੋ ਗਿਆ। ਇਸ ਕਰਕੇ ਆਪਣੇ ਆਪ ਵਿੱਚ ਨੁਕਸ ਨਾ ਕਦੇ ਵੀ ਕੱਢਿਆ ਕਰੋ। ਜੋ ਵੀ ਤੁਹਾਨੂੰ ਪਰਮਾਤਮਾ ਨੇ ਹੱਥ ਪੈਰ ਜੋ ਕੁਝ ਵੀ ਦਿੱਤਾ, ਉਹ ਸਭ ਕੁਝ ਬਹੁਤ ਵਧੀਆ ਪਰਮਾਤਮਾ ਨੇ ਸੋਚ ਸਮਝ ਕੇ ਦਿੱਤਾ। ਇਸ ਕਰਕੇ ਹਰ ਸਮੇਂ ਮਿਹਨਤ ਕਰਦੇ ਰਿਹਾ ਕਰੋ ਤੇ ਆਪਣੇ ਆਪ ਵਿੱਚ ਕਮੀਆਂ ਕੱਢਣੀਆਂ ਬੰਦ ਕਰ ਦਿਓ ਦੋਸਤੋ, ਜੇ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ, ਨਹੀਂ ਤਾਂ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ ਤੇ ਤੁਸੀਂ ਉੱਥੇ ਦਾ ਉੱਥੇ ਹੀ ਰਹੋਗੇ। ਪਰ 3 ਤੇ ਆ ਗਿਆ ਦੋਸਤੋ, ਅੱਜ ਨੂੰ ਜੀਓ। ਮਤਲਬ ਕਿ ਜਿਹੜਾ ਤੁਹਾਨੂੰ ਅੱਜ ਦਾ ਜੋ ਸਮਾਂ ਮਿਲਿਆ, ਇਹਨੂੰ ਵਧੀਆ ਢੰਗ ਦੇ ਨਾਲ ਜੀਵੋ। ਜੇ ਤੁਹਾਨੂੰ ਲੱਗਦਾ ਕਿ ਮੇਰਾ ਤਾਂ ਅੱਜ ਦਾ ਜਿਹੜਾ ਇਹ ਸਮਾਂ ਵਾ ਇਹ ਵਧੀਆ ਨਹੀਂ, ਤਾਂ ਤੁਸੀਂ ਕੋਸ਼ਿਸ਼ ਕਰੋ, ਕੋਸ਼ਿਸ਼ ਕਰਕੇ ਉਸ ਵਿੱਚੋਂ ਕੁਝ ਚੰਗਾ ਲੱਭਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਕੁਝ ਨਾ ਕੁਝ ਉਸ ਵਿੱਚੋਂ ਵੀ ਬਹੁਤ ਚੰਗਾ ਲੱਭ ਜੇਗਾ। ਤੇ ਕਈ ਲੋਕ ਆਪਣੇ ਤੋਂ ਜਿਹੜਾ ਤਕੜਾ ਵਾ ਉਹਨੂੰ ਦੇਖ ਕੇ ਝੁਰੀ ਜਾਂਦੇ ਰਹਿੰਦੇ ਨੇ ਕਿ ਮੈਂ ਤਾਂ ਬਹੁਤ ਮਾੜਾ। ਸੋ ਦੋਸਤੋ, ਆਪਣੇ ਤੋਂ ਮਾੜੇ ਵੱਲ ਦੇਖ ਕੇ ਸਮੇਂ ਨੂੰ ਬਤੀਤ ਕਰੋ ਕਿ ਜੇ ਤੁਸੀਂ ਆਪਣੇ ਆਪ ਨੂੰ ਮਾੜਾ ਕਹਿੰਦੇ ਹੋ, ਆਪ ਨੂੰ ਮਾੜਾ ਸਮਝਦੇ ਹੋ, ਤਾਂ ਤੁਹਾਡੇ ਤੋਂ ਵੀ ਮਾੜੇ ਇਸ ਦੁਨੀਆ ਵਿੱਚ ਬਹੁਤ ਨੇ। ਸੋ ਆਪਣੇ ਤੋਂ ਮਾੜੇ ਨੂੰ ਦੇਖ ਕੇ ਸਮੇਂ ਨੂੰ ਬਤੀਤ ਕਰੋ, ਫਿਰ ਤੁਹਾਡਾ ਸਮਾਂ ਬਹੁਤ ਵਧੀਆ ਲੰਘੇਗਾ। ਇੱਕ ਹੋਰ ਹੁਣ ਨਵਾਂ ਹੀ ਦੁੱਖ ਆਪਾਂ ਆਪਣੇ ਸਿਰ ਸਹੇੜਿਆ ਹੋਇਆ ਕਿ ਜੀ ਮੇਰੇ ਕੋਲ ਤਾਂ ਛੋਟੀ ਗੱਡੀ ਆ, ਮੇਰੇ ਕੋਲ ਤਾਂ ਛੋਟਾ ਘਰ ਆ। ਮਤਲਬ ਕਿ ਉਹੀ ਚੀਜ਼ ਨੂੰ ਦੇਖ ਦੇਖ ਕੇ ਆਪਣੇ ਆਪ ਨੂੰ ਦੁੱਖ ਲਾਇਆ ਹੋਇਆ ਕਿ ਮੈਂ ਤਾਂ ਪਹਿਲਾਂ ਘਰ ਵੱਡਾ ਪਾਉਣਾ, ਮੈਂ ਤਾਂ ਵੱਡੀ ਗੱਡੀ ਲੈਣੀ ਆ। ਦੋਸਤੋ, ਕਈ ਜ਼ਿੰਦਗੀ ਵਿੱਚ ਇਹੋ ਜਿਹੇ ਬਹੁਤ ਜ਼ਿਆਦਾ ਲੋਕ ਨੇ ਜਿਨ੍ਹਾਂ ਕੋਲ ਆਪਣਾ ਘਰ ਵੀ ਹੈ ਨਹੀਂ। ਫਿਰ ਤੁਸੀਂ ਕਿਉਂ ਇਹਨਾਂ ਗੱਲਾਂ ਨੂੰ ਮਤਲਬ ਸੋਚ-ਸੋਚ ਕੇ ਆਪਣੇ ਆਪ ਤੇ ਟੈਨਸ਼ਨਾਂ ਫਾਲਤੂ ਦੀਆਂ ਪਾਈਆਂ ਹੋਈਆਂ? ਜਦੋਂ ਇਹ ਸਮਾਂ ਆਉਣਾ, ਉਹ ਵੀ ਕੰਮ ਆਪਣੇ ਆਪ ਹੀ ਪਰਮਾਤਮਾ ਨੇ ਤੁਹਾਤੋਂ ਕਰਵਾ ਲੈਣਾ। ਹੁਣ ਇੱਥੇ ਤੁਸੀਂ ਇਹ ਸੋਚ ਕੇ ਦੇਖੋ ਕਿ ਅੱਜ ਤੋਂ 5 ਸਾਲ ਪਹਿਲਾਂ, ਅੱਜ ਤੋਂ 10 ਸਾਲ ਪਹਿਲਾਂ ਜੋ ਤੁਹਾਡੇ ਕੋਲ ਹੈ ਨਹੀਂ ਸੀ, ਅੱਜ ਉਹ ਤੁਹਾਡੇ ਕੋਲ ਜ਼ਰੂਰ ਹੋਵੇਗਾ। ਜੇ ਤੁਹਾਡੇ ਕੋਲ ਉਸ ਸਮੇਂ ਤੁਸੀਂ ਸਾਈਕਲ ਤੋਂ ਕਿੰਨੀ ਵਧੀਆ ਖੁਸ਼ੀ ਸੀ, ਸਾਈਕਲ ਤੇ ਤੁਸੀਂ ਕਹਿੰਦੇ ਸੀ ਕਿ ਮੇਰੇ ਕੋਲ ਮੋਟਰਸਾਈਕਲ ਹੋਵੇ। ਹੁਣ ਤੁਹਾਡੇ ਕੋਲ ਮੋਟਰਸਾਈਕਲ ਸੀ, ਉਸ ਤੋਂ ਬਾਅਦ ਤੁਹਾਡੇ ਕੋਲ ਗੱਡੀ ਵੀ ਆ ਗਈ, ਹਲੇ ਵੀ ਤੁਸੀਂ ਖੁਸ਼ ਨਹੀਂ, ਤਾਂ ਦੋਸਤੋ ਫਿਰ ਇਹ ਖੁਸ਼ੀ ਤੁਹਾਡੇ ਕੋਲ ਕਦੇ ਵੀ ਨਹੀਂ ਆ ਸਕਦੀ। ਤੁਸੀਂ ਆਪਦੇ ਆਪ ਨੂੰ ਪੁਰਾਣੇ ਟਾਈਮ ਦੇ ਨਾਲ ਕੰਪੇਅਰ ਕਰਕੇ ਦੇਖਿਆ ਕਰੋ ਕਿ ਪਹਿਲਾਂ ਨਾਲੋਂ ਤਰੱਕੀ 'ਚੋਂ ਤੁਸੀਂ, ਬਸ ਫਿਰ ਸਭ ਕੁਝ ਠੀਕ ਆ। ਕਿਉਂਕਿ ਜੇ ਤੁਸੀਂ ਆਪਣੇ ਫਿਊਚਰ ਨੂੰ ਸੋਚ ਕੇ, ਆਪਣੇ ਫਿਊਚਰ ਆਉਣ ਵਾਲੇ ਸਮੇਂ ਨੂੰ ਸੋਚ ਕੇ ਤੁਸੀਂ ਆਪ ਦਾ ਅੱਜ ਦਾ ਸਮਾਂ ਬਰਬਾਦ ਕਰ ਲਓਗੇ, ਤਾਂ ਤੁਹਾਨੂੰ ਬਾਅਦ ਵਿੱਚ ਪਛਤਾਵਾ ਬਹੁਤ ਜ਼ਿਆਦਾ ਹੋਵੇਗਾ। ਫਿਊਚਰ ਬਾਰੇ ਸੋਚਣਾ ਮਾੜਾ ਨਹੀਂ, ਫਿਊਚਰ ਬਾਰੇ ਸੋਚਣਾ ਚਾਹੀਦਾ, ਪਰ ਬਿਨ ਮਤਲਬ ਦੀਆਂ ਗੱਲਾਂ ਕਿ ਅੱਜ ਤੋਂ 20 ਸਾਲ ਬਾਅਦ ਮੈਂ ਆਪਣੇ ਬੱਚੇ ਦਾ ਵਿਆਹ ਕਰਨਾ, ਉਸ ਸਮੇਂ ਮੇਰੇ ਕੋਲ ਪੈਸਾ ਹੋਏਗਾ, ਨਹੀਂ ਹੋਏਗਾ, ਮੇਰੇ ਕੋਲ ਵੱਡੀ ਗੱਡੀ ਹੋਏਗੀ, ਨਹੀਂ ਹੋਏਗੀ, ਮਤਲਬ ਕਿ ਆਉਣ ਵਾਲੇ ਫਿਊਚਰ ਨੂੰ ਆਪਣੇ ਉੱਪਰ ਇੰਨਾ ਹਾਵੀ ਨਾ ਕਰਿਆ ਕਰੋ ਕਿ ਤੁਹਾਡਾ ਜਿਹੜਾ ਅੱਜ ਦਾ ਸਮਾਂ ਵਾ, ਅੱਜ ਜੋ ਤੁਸੀਂ ਸਮਾਂ ਬਤੀਤ ਕਰ ਰਹੇ ਹੋ, ਉਸ ਨੂੰ ਵੀ ਖਰਾਬ ਨਾ ਕਰ ਲਵੋ। ਇਸ ਕਰਕੇ ਜਿਹੜਾ ਫਿਊਚਰ ਆ ਉਹਨੂੰ ਇੰਨਾ ਵੀ ਹਾਵੀ ਨਾ ਹੋਣ ਦਿਆ ਕਰੋ ਆਪਣੇ ਆਪ ਦੇ ਉੱਪਰ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ। ਬਹੁਤ ਜ਼ਿਆਦਾ ਗੱਲਾਂ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ ਇਦਾਂ, ਪਰ ਤੁਸੀਂ ਦੋਸਤੋ ਪਰਮਾਤਮਾ ਦੇ ਉੱਪਰ ਯਕੀਨ ਕਰਕੇ ਮਿਹਨਤ ਕਰਦੇ ਰਹੋ ਸੱਚੀ ਨੀਤ ਦੇ ਨਾਲ, ਤਾਂ ਪਰਮਾਤਮਾ ਤੁਹਾਨੂੰ ਫਲ ਜ਼ਰੂਰ ਦੇਵੇਗਾ। ਥੋੜਾ ਸਮਾਂ ਜ਼ਰੂਰ ਲੱਗ ਜਾਂਦਾ ਕਈ ਵਾਰ, ਪਰ ਪਰਮਾਤਮਾ ਉਸ ਦਾ ਫਲ ਜ਼ਰੂਰ ਦਿੰਦਾ। ਇਸ ਕਰਕੇ ਇਹਨਾਂ ਬੇਫਜ਼ੂਲ ਦੀਆਂ ਜੋ ਟੈਨਸ਼ਨਾਂ ਨੇ, ਇਹ ਆਪਾਂ ਆਪ ਸਹੇੜੀਆਂ ਹੋਈਆਂ, ਇਹਨਾਂ ਟੈਨਸ਼ਨਾਂ ਨੂੰ ਆਪਣੇ ਆਪ ਦੇ ਵਿੱਚੋਂ ਅੱਜ ਹੀ ਖਤਮ ਕਰ ਦਿਓ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ੀ ਬਤੀਤ ਕਰਨੀ ਹੈ, ਜ਼ਿੰਦਗੀ ਨੂੰ ਖੁਸ਼ੀ ਦੇ ਨਾਲ ਬਤੀਤ ਕਰਨਾ। ਸੋ ਦੋਸਤੋ, ਇਸ ਵੀਡੀਓ ਤੋਂ ਆਪਾਂ ਨੂੰ ਇਹੀ ਸਿੱਖਣ ਦੇ ਲਈ ਮਿਲਦਾ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਜੇ ਜ਼ਿੰਦਗੀ ਨੂੰ ਖੁਸ਼ੀ ਦੇ ਨਾਲ ਬਤੀਤ ਕਰਨਾ ਤਾਂ ਕਦੇ ਵੀ ਬੇਫਜ਼ੂਲ ਦੀਆਂ ਜੋ ਟੈਨਸ਼ਨਾਂ ਨੇ ਇਹਨਾਂ ਨੂੰ ਨਹੀਂ ਲੈਣਾ ਚਾਹੀਦਾ। ਤੇ ਸਭ ਤੋਂ ਵੱਡੀ ਗੱਲ ਕਿ ਕਿਸੇ ਤੋਂ ਵੀ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ, ਕਿਉਂਕਿ ਤੁਸੀਂ ਉਮੀਦਾਂ ਵੱਧ ਲਾ ਲੈਂਦੇ ਹੋ ਤੇ ਫਿਰ ਉਹ ਕੰਮ ਬਣਦਾ ਨਹੀਂ, ਇਸ ਕਰਕੇ ਫਿਰ ਤੁਸੀਂ ਦੁਖੀ ਹੁੰਦੇ ਹੋ। ਇਹਨਾਂ ਚੀਜ਼ਾਂ ਨੂੰ ਆਪਣੇ ਮਨ ਚੋਂ ਅੱਜ ਤੋਂ ਹੀ ਕੱਢ ਦਿਓ, ਇਸ ਦੇ ਉੱਪਰ ਅਮਲ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਾਲੇ ਤੱਕ ਦੋਸਤੋ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।